ਮਰੀ ਛੇ ਕਿਲੇ ਕਰਨ ਕੀ ਤੇ ਰਾਤ ਦੇ ਅਨੇਜਾਈ ਨਾ ਜੇ ਅੱਗੇ ਲੱਗੀ ਅੱਗੇ ਤਾਂ ਕਰਨੀ ਨਹੀਂ ਪੜਾ ਲੱਗ ਸਕਿਆ ਇਹ ਹੋਇਆ ਬਹੁਤ ਵੱਡਾ ਨੁਕਸਾਨ ਹੋ ਗਿਆ ਪ੍ਰਸ਼ਾਸਨ ਦੇ ਕੇ ਪੁੱਛ ਲਵਾਂਗੇ ਮੈਂ ਡਿਪਟੀ ਕਮਿਸ਼ਨਰ ਸਾੰਦੀਪਰ ਭਾਈ ਕੋਈ ਪ੍ਰਮਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਮੌਕਾ ਵੇਖਣ ਆਇਆ ਅਜੇ ਤੱਕ ਐਸੋ ਜੀ ਸਾਹਿਬ ਆਏ ਹੋਰ ਕੋਈ ਖੇਤੀਬਾੜੀ ਵਿਭਾਗ ਆਜਾ ਕੋਈ ਸੀਲਰ ਜਾਂ ਕੋਈ ਮਕਮਾ ਸਾਰਾ ਨੂੰ ਫੋਨ ਵੀ ਕੀਤਾ ਮਲਾਕਾ ਜੀ ਸਰ ਤੋਂ ਫੋਨ ਕੀਤਾ ਬੈਠੇ ਕੋਈ ਨਹੀਂ ਅੱਗ ਦੇ ਕਾਰਨ ਦਾ ਕੋਈ ਪਤਾ ਲੱਗਾ ਅੱਗ ਦੇ ਕਾਰਨ ਪਤਾ ਨਹੀਂ ਲੱਗ ਸਕਿਆ ਤੇ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ ਮਿਸਾਲਾ 6 ਕਿਲੇ ਕਰਨ ਸਰਜੀਤ ਬਹੁਤ ਵਧੀਆ ਕਰਨ ਕਿ ਹੋਰ ਵੀ ਕਈ ਮੇਰੀ ਸਰੀਆਂ ਰਵੀਲ ਸਿੰਘ ਮੇਰੇ ਪਿੰਡ ਦਾ 3 ਕਿਲੇ ਉਹਦੇ ਤੇ ਜਮਨਜੀਤ ਸਿੰਘ ਜਰਮਰੀ ਤੋਂ 2 ਕਿਲੇ ਉਹਨਾਂ ਦੇ ਰਗਾਹੀ ਪਰ ਕੋਈ ਨੁਕਸਾਨ ਦੀ ਪਰਵਾਹੀ ਚਾਹੁੰਦੇ ਆ ਪ੍ਰਸ਼ਾਸਨ ਨੂੰ ਜਰਮਨਜੀਤ ਸਿੰਘ ਮੈਂ ਗੱਲ ਮੰਨ ਤਾਂ ਮੇਰੇ 2 ਕਿਲੇ ਕਰਨ ਸੜ ਚੁੱਕੇ ਤੇ ਇਹਦੀ ਕਾਰਵਾਈ ਕੀਤੀ ਹੈ ਸਾਨੂੰ ਇਹ ਕੁਝ ਨਹੀਂ ਪਤਾ ਕਿ ਕਿੱਦਾਂ ਲੱਗੀ ਕੀ ਜੇ ਤੇ ਇਹਦੀ ਜੋ ਵੀ ਪ੍ਰਸ਼ਾਸਨ ਦੀ ਾਰੋਹੀ ਕਰੇ ਤੇ ਇਹ ਮੰਗ ਚਾਹੁੰਦੇ ਕਿ ਸਾਨੂੰ ਜੋ ਵੀ ਹੈ ਦਾ ਜਲਦੋ ਜਲਦ ਪਤਾ ਲੱਗ ਸਕੇ ਤੇ ਮੈਂ ਗਰੀਬ ਕਿਸਾਨਾਂ ਜੀ ਤੇ ਨੂੰ ਦਾ ਪਤਾ ਲੱਗੇ ਕਿ ਸਾਡਾ ਕਿਉਂ ਕਿਵੇਂ ਨੁਕਸਾਨ ਹੋਇਆ ਤੇ ਦਾ ਹੱਲ ਕੀਤਾ ਜਾਏ ਜੀ ਇਹ ਰਾਤ ਜਦੋਂ ਮੌਸਮ ਕਾਫੀ ਖਰਾਬ ਸੀ ਹਨੇਰੀ ਚੱਲ ਰਹੀ ਸੀ ਉਦੋਂ ਦੀ ਗੱਲ ਹੈ ਕਿ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਮੱਲੀਆਂ ਪਿੰਡ ਦੇ ਵਿੱਚ ਜਿਹੜੀ ਕਣਕ ਨੂੰ ਜਿਹੜੀ ਆ ਖੇਤ ਨੂੰ ਅੱਗ ਜਿਹੜੀ ਲੱਗੀ ਹੈ ਜਦੋਂ ਮੌਕਾ ਵੇਖਿਆ ਚ ਤਿੰਨ ਕਿਸਾਨਾਂ ਦੀ ਜਿਹੜੀ ਕਣਕ ਜਿਹੜੀ ਹੈ ਦਾ ਨੁਕਸਾਨ ਹੋਇਆ ਹੈ ਇਹ ਸਰਬਜਿੰਦਰ ਸਿੰਘ ਇਹ ਬੱਲੀਆਂ ਦੇ ਇਹਨਾਂ ਦੇ ਕਰੀਬ 6 ਕਿਲੇ ਦੇ ਰਕਬਾ ਜਿਹੜਾ ਸੜ ਗਿਆ। ਰਵੇਲ ਸਿੰਘ ਨੇ 3 ਕਿਲੇ ਜਿਹੜਾ ਸੱਬਲੀਆਂ ਦੇ ਉਹਨਾਂ ਦਾ ਜਿਹੜਾ ਰਕਬਾ ਆ ਰਿਹਾ ਤੇ ਜਰਮਨਜੀਤ ਸਿੰਘ ਨੇ ਗਿਲਮੰਜ ਦੇ 2 ਕਿਲੇ ਰਕਬਾ ਇਹਨਾਂ ਦਾ ਹੈ। ਦੇਖ ਰਹੇ ਹਾਂ ਬਾਕੀ ਦਾ ਕੀ ਕਾਰਨ ਹੈ। ਕਾਰਨ ਤੋਂ ਪਤਾ ਲੱਗ ਸਕਿਆ ਜੀ। ਕਰ ਰਹੇ ਜੀ ਜਾਂਚ ਕਰ ਰਹੇ ਆ ਵੀ ਕਿਹੜੇ ਕਾਰਨ ਨਾਲ ਜਿਹੜੀ ਅੱਗ ਇਹਦੀ ਲੱਗੀ ਹੋ ਸਕਦੀ ਹੈ। ਪੂਰੀ ਜਾਂਚ ਕਰ ਰਹੇ ਆ।